ਵੀ ਆਪਾਂ ਇਸ ਇੰਜਨ ਦੀ ਸਪੈਲ ਸੈਟਿੰਗ ਕਿਵੇਂ ਕਰ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਕਰਤਾਰ ਟਰੈਕਟਰ ਦੇ ਵੀ ਆਪਣਾ ਸਿਸਟਮ ਇਹੀ ਆ। ਪਹਿਲਾਂ ਤੁਹਾਨੂੰ ਆਪਾਂ ਤਿੰਨ ਸਿਲੰਡਰ ਦੀ ਸੈਟਿੰਗ ਦਿਖਾਈ, ਅੱਜ ਤੁਹਾਨੂੰ ਚਾਰ ਸਿਲੰਡਰ ਦੀ ਸੈਟਿੰਗ ਦੱਸਦੇ ਹਾਂ ਕਿੱਦਾਂ ਆਪਾਂ ਟਾਈਮਿੰਗ ਦੀ ਕਰਦੇ ਹਾਂ। ਦੋਨੇ ਟੈਪਟਾਂ ਜਿਹੜੀਆਂ ਬਿਲਕੁਲ ਆਪਣੀਆਂ ਜਿਹੜੀਆਂ ਗਾਜ ਹੁੰਦੇ ਨੇ, ਇਹ ਫ੍ਰੀ ਹੋਣੇ ਚਾਹੀਦੇ। ਉਹ ਚੀਜ਼ ਹੁੰਦੀ ਆ ਜਿੰਨੇ ਟਾਈਮ ਸਪਰੇਅ ਹੋਣਾ ਹੁੰਦਾਗਾ, ਜਿੰਨੇ ਸਮਾਂ ਸਪਰੇਅ ਨੇ ਚੱਲਣਾ ਹੁੰਦਾ, ਉਸ ਨੂੰ ਆਪਾਂ ਸਪੈਲ ਕੱਟ ਟਾਈਮਿੰਗ ਕਹਿੰਦੇ ਆ। ਆਪਣਾ ਇੱਥੇ ਡੀਜ਼ਲ ਆ ਰਿਹਾਗਾ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Gnt Bargari ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਰ ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਠਾਕ ਹੋਣਗੇ ਤੇ ਆਪਾਂ ਵੀ ਠੀਕ ਠਾਕ ਹਾਂ। ਆਪਣਾ ਪਾਰਟ ਚੱਲ ਰਿਹਾ ਸੀ jcb ਦੇ ਇੰਜਨ ਦਾ, ਜੋ ਕਿ Kirloskar ਪਚੱਤਰ ਐਚ ਪੀ ਦਾ ਆਪਣੇ ਕੋਲੇ ਇੰਜਨ ਆਇਆ ਵਾ ਸੀਗਾ। ਇੱਧਰ ਦੇਖ ਰਹੇ ਹੋ ਫਰੇਮ ਦੇ ਵਿੱਚ ਤੁਸੀਂ, ਇਹਦੇ ਵਿੱਚ ਆਪਣਾ ਜਿਹੜਾ ਚੈਂਬਰ ਫਰਾਈ ਵੀਲ ਦਾ ਬੈਲ ਹਾਊਸਿੰਗ ਹੋ ਗਿਆ, ਫਰਾਈ ਵੀਲ ਹੋ ਗਿਆ ਤੇ ਸੋ ਆਪਣਾ ਫਿਟਿੰਗ ਹੋ ਚੁੱਕਿਆ ਹੈਗਾ। ਅੱਜ ਕਰਨ ਲੱਗੇ ਆਪਾਂ ਇਹਦੇ ਹੈਡ ਦੀ ਫਿਟਿੰਗ, ਟੈਪਟਾਂ ਦੀ ਸੈਟਿੰਗ, ਪੰਪ ਦੇ ਟਾਈਮਿੰਗ ਦੀ ਸੈਟਿੰਗ ਤੇ ਸੋ ਤੁਹਾਨੂੰ ਸਾਰੀ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗੀ ਕਿਵੇਂ ਆਪਾਂ ਇਹਦੇ ਡੀਜ਼ਲ ਪੰਪ ਦੀ ਸੈਟਿੰਗ ਕਰਦੇ ਹਾਂ, ਕਿੱਦਾਂ ਇਹਦੀ ਟੈਪ ਸੈਟਿੰਗ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਤੇ ਆਓ ਨਿਗਾਹ ਮਰਾਉਂਦੇ ਹਾਂ ਤੁਹਾਨੂੰ ਇੰਜਨ ਦੇ ਉੱਪਰ। ਸੋ ਇਹਦੇ ਵਿੱਚ ਟਾਈਮਿੰਗ ਵਗੈਰਾ ਤੁਹਾਨੂੰ ਸਾਰਾ ਦਿਖਾਇਆ ਜਾਊਗਾ, ਟੈਪਟਾਂ ਦੀ ਸੈਟਿੰਗ ਵੀ ਦਿਖਾਈ ਜਾਊਗੀ। ਲੱਗਿਆਂ ਦਾ ਹੈੱਡ ਫਿਟਿੰਗ ਕਰਨ, ਬਾਕੀ ਟੈਪਟਾਂ ਦੇ ਆਪਣੇ ਬੁਸ਼ ਵਗੈਰਾ ਲੱਗ ਗਏ ਸੀਗੇ, ਕਿਉਂਕਿ ਇਹਦੇ ਟੈਪਟਾਂ ਦੇ ਬੁਸ਼ ਵਗੈਰਾ ਆਪਾਂ ਨੂੰ ਬਹੁਤ ਜ਼ਰੂਰੀ ਹੁੰਦੇ ਲਾਉਣੇ, ਜਿਹੜਾ Kirloskar ਦਾ ਇੰਜਨ ਹੋਵੇ, ਚਾਹੇ ਸਵਰਾਜ ਹੋਵੇ, ਚਾਹੇ ਆਪਣਾ jcb ਦਾ ਹੋਵੇ। ਬਾਕੀ ਇਹਦੇ ਵਿੱਚ ਤੁਹਾਨੂੰ ਪਲੇਟ ਤੇ ਨਜ਼ਰ ਮਰਾ ਦਿਆਂ ਦੀ, ਕਰੋ ਚੈੱਕ। ਇਹਦੀ ਕਿਲੋ ਵਾਟ ਪੈਂ ਛਪੰਜਾ ਬਟਾ ਛਿਹੱਤਰ ਆ ਗਈ। ਐਸ ਐਫ ਸੀ ਇਹਦੀ ਹੈਗੀ ਹੈਗੀ ਐਸ ਐਫ ਸੀ ਨਹੀਂ ਲਿਖੀ ਹੋਈ ਇਹਦੀ ਆਲਰੇਡੀ, ਐਸ ਏ ਲਿਖੀ ਹੋਈ ਹੈ ਜੇ ਉੱਨੀ ਸੌ ਪਚਾਨਵੇਂ। ਇਹ ਐਸ ਏ ਇੱਕ ਆਪਣੀ ਇੰਡੀਆ ਦੀ ਮਤਲਬ ਪਾਰਟੀ ਆ, ਫਰਮ ਹੈ ਇਹ, ਜੋ ਕਿ ਆਪਣੇ ਕਿਲੋ ਵਾਟ ਨੂੰ ਨਿਰਧਾਰਤ ਕਰਦੀ ਹੈਗੀ। ਇਹਦੇ ਬਾਰੇ ਮੈਂ ਤੁਹਾਨੂੰ ਕਿਸੇ ਦਿਨ ਫੇਰ ਡਿਸਕਸ ਕਰੂੰਗਾ। ਜਿਹੜੀ ਆ ਐਸ ਏ ਲਿਖਿਆ ਹੋਇਆ, ਠੀਕ ਹੈ, ਉੱਨੀ ਸੌ ਪਚਾਨਵੇਂ ਮਾਡਲ ਦਾ ਇੰਜਨ ਆਪਣਾ ਤੇ ਇਹਦੇ ਰੇਟਡ ਆਰ ਪੀ ਐਮ ਆ ਬਾਈ ਸੌ ਤੇ ਜਿੱਥੇ ਇਹਦੀ ਐਚ ਪੀ ਮਾਪੀ ਜਾਂਦੀ ਆਪਣੀ ਛਪੰਜਾ ਤੋਂ ਛਿਹੱਤਰ ਦੇ ਵਿੱਚ ਵਿੱਚ, ਠੀਕ ਹੈ ਜੀ, ਕਿਲੋ ਵਾਟ ਦੇ ਵਿੱਚ, ਕਿਲੋ ਵਾਟ ਛਪੰਜਾ ਤੇ ਐਚ ਪੀ ਇਹਦੀ ਹੈਗੀ ਆ ਛਿਹੱਤਰ, ਠੀਕ ਹੈ ਜੀ, ਇਸ ਇੰਜਨ ਦੀ। ਤੇ Kirloskar oil engine limited India ਦਾ ਇਹ ਆਪਣਾ ਇੰਜਨ ਹੈਗਾ। ਬਾਕੀ ਸਵਰਾਜ ਟਰੈਕਟਰ ਦੇ ਵਿੱਚ ਵੀ ਇਹ ਇੰਜਨ ਬਹੁਤ ਜ਼ਿਆਦਾ ਆਪਣਾ ਪਾਵਰਫੁੱਲ ਸੀਗਾ ਤੇ ਕਾਮਯਾਬ ਸੀਗਾ। ਸੋ ਲੱਗਿਆ ਫਿਟਿੰਗ ਕਰਨ ਤੇ ਵਲੌਗ ਨਾਲ ਜੁੜ ਰਹੇ। ਸੋ ਆਪਣਾ ਜਿਹੜਾ ਇੰਜਨ ਪਚੱਤਰ ਵਾਲਾ ਆਪਾਂ ਤਿਆਰ ਕਰ ਰਹੇ ਹਾਂ, jcb ਵਾਲਾ, Kirloskar ਵਾਲਾ, ਤੇ ਸੋ ਲੱਗਿਆ ਇਹਦੇ ਹੈੱਡ ਦੀ ਫਿਟਿੰਗ ਕਰਨ ਆਪਾਂ। ਤੇ ਗੈਸ ਕਟ ਦੇ ਵਿੱਚ ਕੰਪਨੀ ਦਾ ਆਪਣਾ ਜੈਨੂਨ ਫਿਟਿੰਗ ਹੋ ਚੁੱਕਿਆ ਹੈਗਾ ਤੇ ਡਾਫਲਾਂ ਇਹਦੇ ਵਿੱਚ ਲੱਗੀਆਂ ਹੋਈਆਂ ਆਲਰੇਡੀ।
ਤੇ ਇਧਰ ਵਾਲਵਾਂ ਦੀ ਆਪਣੀ ਫਿਟਿੰਗ ਹੋ ਗਈ ਆ, ਤੇ ਵਿੱਚ ਜਿਹੜੀਆਂ ਆਪਣੀਆਂ ਵਾਲ ਸੀਲਾਂ ਹੁੰਦੀਆਂ ਉਹ ਵੀ ਆਪਣਾ ਫਿੱਟ ਹੋ ਗਈਆਂ। ਤੇ ਵਾਲਵ ਚੈੱਕ ਕਰੋ ਤੁਸੀਂ, ਤੇ ਫੇਸ ਨਾਲੋਂ ਇਹ ਆਪਣੇ ਪੰਦਰਾਂ ਤੋਂ ਵੀਹ ਦੇ ਕਰੀਬ ਆਪਣੇ ਡਾਊਨ ਹੁੰਦੇ ਹੈਗੇ, ਤੇ ਬਾਕੀ ਇਹਦੀ ਟੌਪਿੰਗ ਆਪਣੀ ਪੰਦਰਾਂ ਦੇ ਕਰੀਬ ਹੀ ਹੁੰਦੀ ਆਪਣੀ। ਤੇ ਸੋ ਲੱਗਿਆ ਫਿਟਿੰਗ ਕਰਨ ਆਪਾਂ ਹੈੱਡ ਦੀ, ਤੇ ਹੈੱਡ ਨੂੰ ਕਰਕੇ ਟਾਰਕ ਆਪਾਂ, ਤੇ ਫਿਰ ਉਸ ਤੋਂ ਬਾਅਦ ਟੈਪਟਾਂ ਦੀ ਸੈਟਿੰਗ ਤੇ ਡੀਜ਼ਲ ਪੰਪ ਦੇ ਤੁਹਾਨੂੰ ਸਪੈਲ ਸੈਟਿੰਗ ਬਾਰੇ ਸਾਰਾ ਕੁਝ ਦੱਸਾਂਗੇ ਆਪਾਂ ਇਸ ਇੰਜਨ ਦਾ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਇਹਦੀ ਸਾਊਂਡ ਕੁਆਲਿਟੀ ਵੀ ਚੈੱਕ ਕਰਾਵਾਂਗੇ ਆਪਾਂ ਸਟਾਰਟ ਕਰਕੇ, ਠੀਕ ਹੈ। ਤੇ ਬਾਕੀ ਇਧਰ ਬਾਈ ਜੀ ਆਏ ਸੀ ਆਪਣੇ ਕੋਲੇ ਡੀਆਈ ਲੈਣ, ਜਿਹੜਾ ਕਿ ਆਪਾਂ ਬਰਨਾਲੇ ਏਰੀਏ ਤੋਂ ਤਿਆਰ ਕੀਤਾ ਸੀ। ਬਾਈ ਸਤਿ ਸ਼੍ਰੀ ਅਕਾਲ। ਤੇ ਇਧਰ ਬਾਈ ਸਤਿ ਸ਼੍ਰੀ ਅਕਾਲ। ਹਾਂਜੀ। ਤੇ ਸੋ ਬਾਕੀ ਬਾਈ ਜੀ ਇਹਨਾਂ ਦੇ ਟਰੈਕਟਰ ਦੀ ਵੀ ਆਪਣੀ ਵੀਡੀਓ ਆ ਰਹੀ ਜਲਦ ਆ ਰਹੀ ਹੈ ਇਸ ਵਲੌਗ ਤੋਂ ਬਾਅਦ, ਠੀਕ ਹੈ ਜੀ। ਤੇ ਜਰੂਰ ਦੇਖਿਓ, ਡੀਆਈ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ ਉਹ ਆਪਾਂ ਸੋਲਵ ਕੀਤੀ, ਠੀਕ ਹੈ ਜੀ। ਤੇ ਆਓ ਬਾਕੀ ਵਲੌਗ ਨਾਲ ਜੁੜ ਰਹੇ ਹੋ, ਬਾਕੀ ਸ਼ਾਮ ਤੱਕ ਜੋ ਵਰਕ ਕੰਪਲੀਟ ਹੋਇਆ ਤੁਹਾਨੂੰ ਸਾਰਾ ਇਸ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਲਓ ਜੀ, ਹੋ ਰਹੀ ਆਪਣੀ ਟੈਪਟਾਂ ਦੀ ਰਿਪੇਅਰ। ਤੇ ਟੈਪਟਾਂ ਦੇ ਵਿੱਚ ਜਿਹੜੇ ਆਪਣੇ ਜਿੱਥੇ ਵਾਲ ਲੱਗਦੇ ਹੁੰਦੇ ਆ, ਆਹ ਜਗ੍ਹਾ ਤੇ ਇੱਕ ਪੈਕਿੰਗ ਲੱਗੀ ਹੁੰਦੀ ਹੈ ਟੈਪਟਾਂ ਦੇ ਉੱਪਰ, ਕਿਉਂਕਿ ਇਹ ਕੱਟੀ ਜਾਂਦੀ ਹੈ। ਇਹ ਵੀ ਬਦਲਣੀ ਬਹੁਤ ਜ਼ਰੂਰੀ ਹੁੰਦੀ ਹੈ। ਦੇਖੋ ਤੁਸੀਂ ਕੱਟੀ ਪਈ ਹੈ ਨਾ, ਇਧਰ ਆਪਾਂ ਨਵੀਂ ਯੂਜ਼ ਕਰ ਰਹੇ ਹਾਂ, ਬਿਲਕੁਲ ਨਵੀਂ, ਕਿਉਂਕਿ ਜੋ ਕਿੱਟ ਦੇ ਵਿੱਚੋਂ ਨਿਕਲਦੀ ਹੈ। ਤੇ ਸੋ ਇਹਨਾਂ ਦੇ ਸਾਰਿਆਂ ਦੇ ਕੱਢ ਕੇ ਆਪਾਂ ਪਾ ਰਹੇ ਹਾਂ ਨਵੀਂ, ਠੀਕ ਹੈ। ਤੇ ਇਹ ਇਦਾਂ ਫਿਟਿੰਗ ਹੋ ਜਾਂਦੀ ਹੈ ਆਪਣੀ, ਇਦਾਂ ਠੁੱਕ ਜਾਂਦੀ ਹੈ ਵਿੱਚ, ਕਿਉਂਕਿ ਇਹਦੇ ਨਾਲ ਆਪਣੇ ਜਿਹੜੇ ਵਾਲ ਵਗੈਰਾ ਗਏ ਉਹ ਡੈਮੇਜ ਨਹੀਂ ਹੁੰਦੇਗੇ। ਸੋ ਲੱਗਿਆ ਫਿਟਿੰਗ ਕਰਨ, ਕਰਕੇ ਫਿਟਿੰਗ ਤੇ ਫਿਰ ਉਸ ਤੋਂ ਬਾਅਦ ਕਰਦੇ ਹਾਂ ਟੈਪਟਾਂ ਦੀ ਫਿਟਿੰਗ। ਤੇ ਇਧਰ ਆਪਣਾ ਹੈੱਡ ਫਿਟਿੰਗ ਹੋ ਚੁੱਕਿਆ ਗਾ, ਤੇ ਐਂਟੈਕ ਮੈਨੀਫੋਲਡ ਵੀ ਆਪਣਾ ਫਿੱਟ ਹੋ ਗਿਆ। ਤੇ ਇਸ ਤੋਂ ਬਾਅਦ ਐਗਜ਼ਾਸਟ ਮੈਨੀਫੋਲਡ ਆਪਾਂ ਫਿੱਟ ਕਰਦੇ ਹਾਂ। ਆ ਵੀ ਲਾ ਦੇ। ਇਹਦੇ ਵਿੱਚ ਆਪਾਂ ਜਿਹੜੀ ਟੈਪਟਾਂ ਵਾਲੀ ਸ਼ਾਫਟ ਹੁੰਦੀ ਆ ਇਹ ਵੀ ਨਵੀਂ ਯੂਜ਼ ਕਰ ਰਹੇ ਆ, ਕਿਉਂਕਿ ਆਹ ਜਗ੍ਹਾ ਤੋਂ ਇਹ ਕੱਟੀ ਗਈ ਸੀਗੀ। ਆ ਦੇਖੋ ਕਿੰਨੇ ਕਿੰਨੇ ਵਾਢੇ ਪੈ ਜਾਂਦੇ ਆ। ਤੇ ਇਧਰ ਲਾ ਪਾ ਰਹੇ ਆ ਬ੍ਰਾਂਡ ਨਿਊ ਆਪਾਂ ਸ਼ਾਫਟ, ਤੇ ਇਹਨਾਂ ਦੇ ਆਪਾਂ ਬੁਸ਼ ਵਗੈਰਾ ਵੀ ਆਪਾਂ ਨਵੇਂ ਯੂਜ਼ ਕੀਤੇ ਆ ਟੈਪਟਾਂ ਵਾਲੇ, ਤਾਂ ਉਹ ਜਿਹਦੀ ਪਰਫਾਰਮੈਂਸ ਆ ਟਰੈਕਟਰ ਦੀ ਨੋਇਸ ਆ ਵਧੀਆ ਬਣੀ ਰਵੇ, ਠੀਕ ਹੈ ਜੀ। ਚਲੋ ਲੱਗਿਆ ਫਿਟਿੰਗ ਕਰਨਾ ਟੈਪਟਾਂ ਦੀ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਟੈਪਟਾਂ ਦੀ ਸੈਟਿੰਗ ਕਰਕੇ ਦਿਖਾਉਂਦੇ ਆ ਆਪਾਂ, ਠੀਕ ਹੈ। ਲੋ ਜੋ ਟੈਪਟਾਂ ਦਾ ਆਪਾਂ ਸੈਟਿੰਗ ਕਰ ਰਹੇ ਆ ਜ਼ੀਰੋ ਦਸ ਤੇ ਜ਼ੀਰੋ ਪੰਦਰਾਂ, ਜੋ Kirloskar ਕੰਪਨੀ ਵੱਲੋਂ ਆਉਂਦੀ ਹੈ, ਠੀਕ ਹੈ ਜੀ। ਤੇ ਫਿਲਰ ਗੇਜ ਦੇ ਨਾਲ ਟੈਪਟ ਕਰ ਰਹੇ ਹਾਂ ਆਪਾਂ, ਪਤਲੀ ਨੂੰ ਪਾ। ਲਓ ਜੀ, ਬਾਕੀ ਆਪਾਂ ਪੋਲੀ ਪੋਲੀ ਸੱਟ ਲਾ ਕੇ ਚੈੱਕ ਕਰ ਲੈਣਾ ਚਾਹੀਦਾ ਆਪਾਂ ਨੂੰ।
ਲਓ ਜੀ, ਇਹ ਓਕੇ ਆ। ਹੁਣ ਅਗਲੀ ਕਰਦੇ ਆ। ਸਲਾਈਆਂ ਬਿਲਕੁਲ ਆ ਫ੍ਰੀ ਚਾਹੀਦੀਆਂ ਆਪਾਂ ਨੂੰ, ਠੀਕ ਆ ਜੀ। ਹਾਂਜੀ, ਸੋ ਆਪਣਾ ਜਿਹੜਾ J C B ਦਾ ਇੰਜਨ ਆਪਾਂ ਤਿਆਰ ਕਰ ਰਹੇ ਸੀ Kirloskar ਦਾ, ਇਹਦੇ ਵਿੱਚ ਜਿਹੜੀ ਲਗਭਗ ਆਪਣੀ ਫਿਟਿੰਗ ਪ੍ਰੋਪਰ ਸਾਰੀ ਹੋ ਚੁੱਕੀ ਹੈ। ਵਿਖਾਵਾਂਗੇ ਤੁਹਾਨੂੰ ਬਸ ਦਸ ਪੰਦਰਾਂ ਮਿੰਟਾਂ ਤੱਕ ਇਸ ਟਰੈਕਟਰ ਇੰਜਨ ਦੀ ਜਿਹੜੀ ਆਵਾਜ਼ ਆ ਕਿੱਦਾਂ ਬਣੀ ਆ, ਕੀ ਗੱਲਬਾਤ ਆ। ਬਾਕੀ ਤੁਹਾਨੂੰ ਦੱਸਦੇ ਆ ਜਿਹੜੇ ਇਹ ਇੰਜਨ Kirloskar ਦੇ, ਤੁਹਾਨੂੰ ਪਤਾ ਕਰਤਾਰ ਕੰਬਾਈਨ ਦੇ ਵਿੱਚ ਵੀ ਆ, ਸੌਰੀ ਟਰੈਕਟਰ ਦੇ ਵਿੱਚ ਵੀ ਆ ਗਏ। ਜੋ ਇਹ ਕਰਤਾਰ ਟਰੈਕਟਰ ਦੇ ਵਿੱਚ ਵੀ ਇਹ ਇੰਜਨ ਆਪਣੇ ਆਲਰੇਡੀ ਹੁਣ ਦੇਖਣ ਨੂੰ ਮਿਲਦੇ ਆਪਾਂ ਨੂੰ। ਨੌ ਸੌ ਅਠੱਤਰ ਸਵਰਾਜ 'ਚ ਵੀ ਇੰਜਨ ਇਹ ਬਹੁਤ ਆਇਆਗਾ। ਬਾਕੀ ਫਿਟਿੰਗ ਫਾਈਨਲ ਹੋਣ ਤੋਂ ਬਾਅਦ ਮੇਨ ਸੈਟਿੰਗ ਦੀ ਗੱਲ ਕਰਦੇ ਆਂ, ਸਪੈਲ ਸੈਟਿੰਗ ਦੀ, ਵੀ ਆਪਾਂ ਇਸ ਇੰਜਨ ਦੀ ਸਪੈਲ ਸੈਟਿੰਗ ਕਿਵੇਂ ਕਰ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਕਰਤਾਰ ਟਰੈਕਟਰ ਦੇ ਵੀ ਆਪਣਾ ਸਿਸਟਮ ਇਹੀ ਆ। ਉਹਦੀ ਵੀ ਤੁਸੀਂ ਆਪਣੀ ਜਿੱਦਾਂ Kirloskar ਦੀ ਇਸ ਇੰਜਨ ਦੀ ਸੈਟਿੰਗ ਹੁੰਦੀ ਹੈ ਟਾਈਮਿੰਗ ਦੀ, ਉਦਾਂ ਹੀ ਉਸ ਇੰਜਨ ਦੀ ਤੁਸੀਂ ਸੈਟਿੰਗ ਕਰ ਸਕਦੇ ਹੋ। ਪਹਿਲਾਂ ਤੁਹਾਨੂੰ ਆਪਾਂ ਤਿੰਨ ਸਿਲੰਡਰ ਦੀ ਸੈਟਿੰਗ ਦਿਖਾਈ, ਅੱਜ ਤੁਹਾਨੂੰ ਚਾਰ ਸਿਲੰਡਰ ਦੀ ਸੈਟਿੰਗ ਦੱਸਦੇ ਹਾਂ ਕਿੱਦਾਂ ਆਪਾਂ ਟਾਈਮਿੰਗ ਦੀ ਕਰਦੇ ਕਰਦੇ ਹਾਂ। ਸੋ ਇਹਦੀ ਜਿਹੜੀ ਸੈਟਿੰਗ ਹੁੰਦੀ ਆ ਬਿਲਕੁਲ ਉਸੇ ਤਰ੍ਹਾਂ ਹੀ ਹੁੰਦੀ ਆ ਆਪਣੀ, ਜਿੱਦਾਂ ਆਪਣਾ ਅੱਠ ਸੌ ਪਚਵੰਜਾ ਦੀ ਸੈਟਿੰਗ ਹੁੰਦੀ ਆ, ਪਰ ਲੇਕਿਨ ਇਹਦੀ ਉਹਦੇ ਨਾਲ ਥੋੜੀ ਜਿਹੀ ਉਲਟ ਸਾਈਡ ਹੁੰਦੀ ਆ। ਉਹਦੀ ਤਾਂ ਆਪਾਂ ਮਗਰਲੇ ਪਿਸਟਨ ਤੋਂ ਸੈਟਿੰਗ ਕਰਦੇ ਆ, ਪਰ ਲੇਕਿਨ ਜਿਹੜੀ ਇਹਦੀ ਆਪਾਂ ਇੱਕ ਨੰਬਰ ਜਿਹੜਾ ਹੋਲਡਰ ਹੁੰਦਾ ਉਹਨੂੰ ਕਰ ਖੋਲ ਕੇ ਆਪਾਂ ਇਹਦੀ ਸੈਟਿੰਗ ਕਰਦੇ ਆ। ਇਸ ਸੈਟਿੰਗ ਕਰਨ ਦੇ ਲਈ ਤੁਹਾਡੇ ਲਈ ਜਿਹੜੀਆਂ ਆਹ ਟੈਪਟਾਂ ਇੱਧਰ ਦੇਖਾ, ਦੋਨੇ ਟੈਪਟਾਂ ਜਿਹੜੀਆਂ ਬਿਲਕੁਲ ਆਪਣੀਆਂ ਜਿਹੜੀਆਂ ਗਾਜ ਹੁੰਦੇ ਨੇ ਇਹ ਫ੍ਰੀ ਹੋਣੇ ਚਾਹੀਦੇ ਆ ਬਿਲਕੁਲ। ਤੇ ਜਿਹੜੀ ਇੱਧਰਲੀਆਂ ਟੈਪਟਾਂ ਐ ਇਹ ਅਪ ਡਾਊਨ ਤੇ ਹੋਣੇ ਚਾਹੀਦੀਆਂ। ਤੁਹਾਨੂੰ ਮੈਂ ਕਰਕੇ ਦਿਖਾਉਣਾ, ਇੱਧਰ ਅਪ ਡਾਊਨ ਤੇ ਹੋਣਾ ਚਾਹੀਦੀਆਂ, ਅਪ ਡਾਊਨ। ਲਓ ਤੇ ਇੱਧਰਲੀ ਸਾਈਡ ਆ ਜਾਓ, ਇੱਕ ਪੁਲੀ ਦੇ ਮਾਰਕਿੰਗ ਲੱਗੀ ਹੁੰਦੀ ਆ, ਫਲੈਸ਼ ਜਗ ਜਗਾ ਕੇ ਦਿਖਾ। ਫਲੈਸ਼ ਫਲੈਸ਼ ਚੱਲ ਪਈ ਆਪਣੀ, ਇਹ ਤੇ ਮਾਰਕਿੰਗ ਲੱਗੀ ਹੁੰਦੀ ਆ। ਆ ਦੇਖੋ, ਇੱਕ ਆ ਰਹੀ ਆ, ਇੱਕ ਆ ਰਹੀ ਆ, ਦਿਖਾਈ ਦਿੰਦੀ ਆ ਤੁਹਾਨੂੰ? ਇੱਕ ਫੋਕਸ ਕਰਕੇ ਦਿਖਾ। ਲਓ ਜੀ, ਇਹ ਆਪਾਂ ਕਰਨਾ ਪਹਿਲਾਂ ਵਾਲੇ ਟੱਕ ਤੇ, ਇਹ ਆਪਣਾ ਤੀਰ ਦਾ ਨਿਸ਼ਾਨ ਪਹਿਲਾਂ ਵਾਲੇ ਟੱਕ ਤੇ ਹੋ ਚੁੱਕਿਆ ਗਾ। ਹੁਣ ਆਪਾਂ ਇਧਰੋਂ ਕਰਨਾ ਆਪਣਾ ਫਿਊਲ ਪੰਪ। ਆਓ ਇਧਰ ਫਿਊਲ ਪੰਪ ਵੀ ਦਿਖਾ। ਫਿਊਲ ਪੰਪ ਦੀ ਵੀ ਆਪਾਂ ਇਧਰੋਂ ਸੈਟਿੰਗ ਕਰਨੀ ਹੈ। ਲਓ ਜੀ, ਇੱਥੇ ਜਿਹੜਾ ਫਿਊਲ ਪੰਪ ਦਾ ਜਿਹੜਾ ਅਗਲੀ ਸਾਈਡ ਦਾ ਪਲੰਜਰ ਹੁੰਦਾਗਾ, ਸੋ ਉਹਨੂੰ ਆਪਾਂ ਜਦੋਂ ਨੀਚੇ ਉਤਰ ਕੇ ਤਾਂਹ ਨੂੰ ਉੱਠਣ ਲੱਗੇ ਤਾਂ ਉੱਥੇ ਸੈਟਿੰਗ ਕਰਨਾ ਆਪਾਂ। ਕਰੋ ਚੈੱਕ ਇੱਧਰ। ਲਓ ਜੀ, ਇਹ ਨੀਚੋਂ ਤਾਂ ਨੂੰ ਹੋ ਗਿਆ ਨਾ, ਆਹ ਦੇਖੋ ਇੱਧਰ, ਤੇ ਪੰਪ ਨੂੰ ਆਪਾਂ ਸਿੱਧਾ ਘੁਮਾਉਣਾ। ਹੁਣ ਕਰਨਾ ਕੀ, ਇੱਧਰ ਆਪਣੀ ਇੱਧਰਲੀ ਸਾਈਡ ਆ ਜਾ ਫਿਰ ਦੁਬਾਰਾ ਘੁੰਮ ਕੇ। ਇੱਥੇ ਆਪਣਾ ਜਿਹੜਾ ਪਲੰਜਰ ਹੁੰਦਾ ਫਾਇਰਿੰਗ ਤੇ ਆ, ਕਿਉਂਕਿ ਸਪੈਲ ਸੈਟਿੰਗ, ਸਪੈਲ ਉਹ ਚੀਜ਼ ਹੁੰਦੀ ਆ ਜਿੰਨੇ ਟਾਈਮ ਸਪਰੇਅ ਹੋਣਾ ਹੁੰਦਾਗਾ, ਜਿੰਨੇ ਸਮਾਂ ਸਪਰੇਅ ਨੇ ਚੱਲਣਾ ਹੁੰਦਾ, ਉਸ ਨੂੰ ਆਪਾਂ ਸਪੈਲ ਕੱਟ ਟਾਈਮਿੰਗ ਕਹਿੰਦੇ ਆ। ਇਹ ਸਮਾਂ ਇੱਕ ਤੋਂ ਦੋ ਸਕਿੰਟ ਦਾ ਹੁੰਦਾ, ਜਿੱਥੇ ਆਪਣੀ ਸਪਰੇਅ ਨੇ ਪ੍ਰੋਪਰ ਨੋਜ਼ਲ ਦੇ ਵਿੱਚ ਡੀਜ਼ਲ ਨੇ ਸਪਰੇਅ ਹੋਣਾ ਹੁੰਦਾਗਾ। ਇੱਧਰ ਗੁਟਕਾ ਟਾਈਟ ਕਰ ਲੈਣਾ ਆਪਾਂ। ਤੇ ਸੋ ਇਸ ਤੋਂ ਬਾਅਦ ਆਪਾਂ ਜਿਹੜਾ ਟਾਈਮਿੰਗ ਵਾਲਾ ਗੇਅਰ ਆ, ਇਹਨੂੰ ਆ ਜਿਹੜੇ ਸੁਰਾਖ ਹੁੰਦੇ ਆ ਇਹਨਾਂ ਨੂੰ ਬਿਲਕੁਲ ਸੈਂਟਰ ਦੇ ਵਿੱਚ ਕਰਕੇ ਇੱਧਰ ਦਿਖਾਓ, ਆਪਾਂ ਕਰਦੇ ਹਾਂ ਸੈਟਿੰਗ ਇਹਦੀ। ਲਓ ਜੀ, ਇੱਕ ਦੰਦਾ ਹੋਰ ਬਦਲਦੇ ਆਪਾਂ। ਇੱਥੇ ਆਪਾਂ ਬਿਲਕੁਲ ਡੱਬ ਦੇ ਵਿੱਚ ਬਿਠਾ ਲੈਣਾ ਪੰਪ ਦੀ ਗਰਾਰੀ ਨੂੰ। ਲਓ ਜੀ, ਗੇਅਰ ਆਪਣਾ ਬਿਲਕੁਲ ਬਹਿ ਗਿਆ ਆਪਣੀ ਹੱਬ ਦੇ ਵਿੱਚ, ਜਿਹੜੀ ਆਪਣੀ ਡੀਜ਼ਲ ਪੰਪ ਵਾਲੀ ਹੱਬ ਹੁੰਦੀ ਆ। ਉਸ ਤੋਂ ਬਾਅਦ ਆਪਾਂ ਜਿਹੜੇ ਬੋਲਟ ਹੁੰਦੇ ਆਪਣੇ ਅਗਲੇ, ਇਹਨਾਂ ਨੂੰ ਆਪਾਂ ਕੱਸ ਲੈਣਾ। ਲਓ ਜੀ, ਹੱਥ ਨਾਲ ਬੋਲਟ ਲਾ ਲੈਣੇ ਆਪਾਂ ਇਹਦੇ ਨਾਲ। ਤੇ ਇਸ ਤੋਂ ਬਾਅਦ ਹੁਣ ਆਪਾਂ ਇੱਧਰ ਪੰਪ ਲਾਉਨੇ ਆ ਇਹਦਾ। ਇੱਧਰ ਆ ਕੇ ਮਾਰ ਪੰਪ ਗੋਟੀ ਬਾਈ ਦੀ, ਹੌਲੀ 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 ਹੌਲੀ, ਲੈ ਐਲ, ਹੌਲੀ ਹੌਲੀ। ਲਓ ਜੀ, ਤੇ ਇਧਰੋਂ ਆਪਾਂ ਇਹਦੀ ਸੈਟਿੰਗ ਕਰਨੀ ਆ। ਇਸ ਤੋਂ ਬਾਅਦ ਆਪਾਂ ਸੈਟਿੰਗ ਕਰਨੀ ਹੈ ਇਹਦੀ ਇਧਰੋਂ। ਇੱਥੇ ਬਿਲਕੁਲ ਡੀਜ਼ਲ ਬੰਦ ਹੋ ਚੁੱਕਿਆ ਆਪਣਾ, ਇੱਥੇ ਆਪਣਾ ਆਊਗਾ ਡੀਜ਼ਲ। ਇਸ ਤੋਂ ਬਾਅਦ ਆਪਾਂ ਜਿੱਥੇ ਡੀਜ਼ਲ ਬਿਲਕੁਲ ਬੰਦ ਹੋਵੇ,
ਬਾਹਰ।
ਆਪਣਾ ਇੱਥੇ ਡੀਜ਼ਲ ਆ ਰਿਹਾਗਾ। ਹੁਣ ਆਪਾਂ ਇਹਦੀ ਸੈਟਿੰਗ ਕਰਨ ਲਈ ਤੁਹਾਨੂੰ ਪਤਾਗਾ, ਹਲਕੀ ਹਲਕੀ ਆਪਾਂ ਇਧਰੋਂ ਮਾਰ ਹੱਥ ਨੂੰ, ਹਜੇ ਵੀ ਡੀਜ਼ਲ ਆ ਰਿਹਾ। ਇੱਥੇ ਆਪਣਾ ਬਿਲਕੁਲ ਡੀਜ਼ਲ ਬੰਦ ਹੋ ਚੁੱਕਿਆ ਹੈਗਾ। ਇੱਕ ਵਾਰੀ ਫੇਰ ਰਿਟਾਇਰ ਕਰਕੇ ਦੇਖਦੇ ਆਪਾਂ ਕਿੰਨਾ ਕੁ ਫਰਕ ਪੈਂਦਾ। ਲਓ ਜੀ, ਇੱਥੇ ਦਸ ਸਕਿੰਟ ਦੇ ਵਿੱਚ ਆਪਣੀ ਇੱਕ ਬੂੰਦ ਬਣ ਰਹੀ ਆ, ਕਰੋ ਚੈੱਕ। ਹੁਣ ਆਪਾਂ ਇਧਰੋਂ ਜਿਹੜੇ ਬੋਲਟ ਆ ਗਏ ਟਾਈਟ ਕਰਦੇ ਆਪਾਂ। ਲਓ ਜੀ, ਆਹ ਬੋਲਟ ਆਪਾਂ ਕਰਦੇ ਹਾਂ ਟਾਈਟ ਉਹਨਾਂ ਦੇ। ਤੇ ਹੁਣ ਆਪਾਂ ਇਸ ਤੋਂ ਬਾਅਦ ਇਧਰੋਂ ਚੈੱਕ ਕਰਦੇ ਆਪਾਂ ਪਲੇ ਤੇ, ਕੋਈ ਪਲੇ ਤੇ ਵੀ ਡੀਜ਼ਲ ਤਾਂ ਨਹੀਂ ਆਉਂਦਾ। ਕਈ ਵਾਰੀ ਹੁੰਦਾ ਕੀ ਆ, ਤੁਹਾਡੀਆਂ ਗਰਾਰੀਆਂ ਦੇ ਵਿੱਚ ਪਲੇ ਬਹੁਤ ਜ਼ਿਆਦਾ ਹੁੰਦੀ ਆ, ਤੇ ਪਲੇ ਨੂੰ ਚੈੱਕ ਕਰਨ ਲਈ ਤੁਸੀਂ ਇਹਨੂੰ ਹਲਕਾ ਜਿਹਾ ਤਾਂਹ ਨੂੰ ਚੱਕ ਕੇ ਟਾਈਟ ਕਰਕੇ ਇੰਜਨ ਨਹੀਂ ਘੁੰਮਣ ਦੇਣਾ ਗਲਾਰੀਆਂ ਦੀ ਪਲੇ ਦੇ ਮੁਤਾਬਕ। ਆ ਦੇਖੋ, ਕਈ ਵਾਰੀ ਗਲਾਰੀਆਂ ਦੀ ਪਲੇ ਦੇ ਵਿੱਚ ਵੀ ਡੀਜ਼ਲ ਆਉਣਾ ਸ਼ੁਰੂ ਹੋ ਜਾਂਦਾ। ਲਓ ਜੀ, ਦਸ ਸਕਿੰਟ ਦੇ ਵਿੱਚ ਇੱਕ ਬੂੰਦ ਬਣਦੀ ਆਪਣੀ। ਤੇ ਕਹਿਣ ਦਾ ਮਤਲਬ ਇੱਥੇ ਆਪਣਾ ਜਿਹੜਾ ਇੰਜਨ ਦਾ ਟਾਈਮਿੰਗ ਆ ਬਿਲਕੁਲ ਓਕੇ ਆ ਤੇ ਇੰਜਨ ਬਿਲਕੁਲ ਸਹੀ ਚੱਲੂਗਾ। ਇੱਥੇ ਆਪਣਾ ਇੰਜਨ ਆ ਬਿਲਕੁਲ ਸਹੀ ਚੱਲੂਗਾ, ਕੋਈ ਟਰੈਕਟਰ ਸਮੋਕ ਨਹੀਂ ਕਰੂਗਾ, ਪਿਕਅਪ ਵੀ ਸਹੀ ਲਊਗਾ ਤੇ ਡੀਜ਼ਲ ਵੀ ਇੰਜਨ ਬਿਲਕੁਲ ਸਹੀ ਖਾਊਗਾ ਸੱਜਣੋ। ਕਹਿਣ ਦਾ ਮਤਲਬ ਸੱਜਣੋ, ਜਿਹੜਾ ਸਪੈਲ ਸੈਟਿੰਗ ਹੁੰਦੀ ਆ ਹੁੰਦੀ ਹੈ ਇਹ ਮੇਨ ਜਾਨ ਹੁੰਦੀ ਆ ਇੰਜਨ ਦੀ, ਜੋ ਕਿ ਆਪਾਂ ਇਹਦੇ ਵਿੱਚ ਪਾਤੀ ਹੈ, ਕਿਉਂਕਿ ਪਾਰਟਸ ਵੀ ਹਰ ਇੱਕ ਫਿੱਟ ਕਰ ਲੈਂਦਾਗਾ, ਨਵਾਂ ਸਮਾਨ ਲਿਆ ਕੇ ਵੀ ਫਿੱਟ ਕਰ ਲੈਂਦਾਗਾ। ਮੇਨ ਹੁੰਦੀ ਹੈ ਉਹਦੀ ਸੱਜਣੋ ਸੈਟਿੰਗ। ਕਿਸੇ ਨੇ ਸਿਆਣੇ ਨੇ ਕਹਾਵਤ ਕਹੀ ਸੀ, ਸੁਰਮਾ ਤਾਂ ਹਰ ਇੱਕ ਪਾ ਲੈਂਦੀ ਆ, ਪਰ ਮਟਕਾਉਣਾ ਇਹ ਕਿਸੇ ਕਿਸੇ ਨੂੰ ਹੀ ਆਉਂਦਾਗਾ। ਇਸੇ ਕਾਰਨ ਹੀ ਹੁੰਦਾ ਸੱਜਣੋ। ਆਪਾਂ ਇਹ ਨਹੀਂ ਆਂਹਦੇ ਵੀ ਸਾਰੇ ਮਕੈਨਿਕ ਹੀ ਆਪਣੇ ਫਿਟਿੰਗ ਨਹੀਂ ਕਰਨਾ ਜਾਣਦੇ, ਆਪਣੇ ਨਾਲੋਂ ਬਹੁਤ ਜ਼ਿਆਦਾ ਸਿਆਣੇ ਆ।
ਤੇ ਸਮਝਦਾਰ ਆ। ਪਰ ਲੇਕਿਨ ਜਿੱਥੋਂ ਤੱਕ ਆਪਣੀ ਗੱਲਬਾਤ ਹੁੰਦੀ ਸੱਜਣੋ, ਆਪਾਂ ਸਿਰਫ ਤੁਹਾਨੂੰ ਹਰ ਕੰਮ ਦੀ ਸੱਚਾਈ ਦਿਖਾਉਂਦੇ ਰਹਿੰਦੇ ਹਾਂ, ਕਿਉਂਕਿ ਤੁਹਾਨੂੰ ਕੋਈ ਵੀ ਇਦਾਂ ਦੀ ਸੱਚਾਈ ਵਾਲੀ ਵੀਡੀਓ ਨਾ ਤਾਂ ਤੁਹਾਨੂੰ YouTube ਤੇ ਦੇਖਣ ਨੂੰ ਮਿਲੂਗੀ, ਨਾ ਤੁਹਾਨੂੰ ਸਿਖਾਊਗਾ ਕੋਈ ਆਪਣਾ ਪੰਜਾਬੀ ਬੰਦਾ। ਕੋਈ ਹਿੰਦੀ ਦੇ ਵਿੱਚ ਕਿਸੇ ਨੇ ਵੀਡੀਓ ਬਣਾਤੀ, ਉਹ ਕੀ ਕਹਿਣਾ ਆਪਾਂ ਨੂੰ ਕੋਈ ਕਹਿ ਨਹੀਂ ਸਕਦੇ। ਪਰ ਲੇਕਿਨ ਜਿਹੜੀ ਤੁਹਾਨੂੰ ਅੱਜ ਫਿਟਿੰਗ ਤੇ ਸੈਟਿੰਗ ਦਿਖਾਈ ਆ, ਇਹ ਤੁਹਾਨੂੰ ਕੋਈ ਨਹੀਂ ਦਿਖਾ ਸਕਦਾ ਸੱਜਣੋ। ਤੁਸੀਂ ਚਾਹੇ YouTube ਦਾ ਪੰਨਾ ਪੰਨਾ ਫਰੋਲ ਲਿਓ। ਇਸੇ ਕਾਰਨ ਕਹਿੰਦੇ ਹਾਂ ਤੁਹਾਨੂੰ ਸੱਜਣੋ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਇਦਾਂ ਦੀਆਂ ਹਰ ਨੌਲੇਜ ਵਾਲੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਰਹੀਏ। ਠੀਕ ਹੈ ਜੀ। ਤੇ ਚਲੋ ਬਾਕੀ ਆਪਾਂ ਹੁਣ ਇਸ ਤੋਂ ਬਾਅਦ ਤੁਹਾਨੂੰ ਇੰਜਨ ਨੂੰ ਸੈਟਿੰਗ ਕਰਤੀ ਆਪਾਂ ਸਾਰੀ, ਤੇ ਸੈਲਫ ਅਲਟਰਨੇਟਰ ਲਾ ਕੇ ਤੁਹਾਨੂੰ ਇਹਦਾ ਸਟਾਰਟਿੰਗ ਚੈੱਕ ਕਰਾਉਂਦੇ ਆ, ਕਿੱਦਾਂ ਦੀ ਸਟਾਰਟਿੰਗ ਬਣੀ ਆ, ਕਿੱਦਾਂ ਦੀ ਆਵਾਜ਼ ਬਣੀ ਆ, ਸਾਰੀ ਤੁਹਾਨੂੰ ਚੈੱਕਅਪ ਕਰਵਾਉਂਦੇ ਆ। ਠੀਕ ਆ ਜੀ। ਤੇ ਵੀਡੀਓ ਨਾਲ ਬਣੇ ਰਹੋ, ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਦੀ ਕਰਦੇ ਆ ਸਮਾਪਤੀ। ਠੀਕ ਆ ਜੀ। ਆਇਲ ਪ੍ਰੈਸ਼ਰ ਚੈੱਕ ਕਰ ਸਕਦੇ ਹੋ। ਲਓ ਵੀ ਬਾਬੇ, ਜਿਹੜਾ ਆਪਣਾ ਇੰਜਨ ਸੀਗਾ J C B ਵਾਲਾ, ਬਿਲਕੁਲ ਓਕੇ ਦੀ ਰਿਪੋਰਟ ਹੋ ਗਿਆ। ਬਾਕੀ ਸਾਊਂਡ ਕੁਆਲਿਟੀ ਤੁਸੀਂ ਚੈੱਕ ਕਰ ਚੁੱਕੇ ਆ। ਬਾਕੀ ਜ਼ਿਆਦਾ ਟਾਈਮ ਤਾਂ ਨਹੀਂ ਚਲਾਇਆ ਕਿਉਂਕਿ ਇਹਦੇ ਵਿੱਚ ਆਲਰੇਡੀ ਪਾਣੀ ਹੈ ਨਹੀਂ ਸੀਗਾ। ਤੇ ਸੋ ਆਪਾਂ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਹੁਣ ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਨਵੀਂ ਤੇ ਵਧੀਆ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।